ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਆਂਗੇ ਵੱਧ ਰਹੇ ਟੈਂਪਰੇਚਰ ਬਾਰੇ। ਜਿਵੇਂ ਦਿਨੋਂ ਦਿਨ ਤਾਪਮਾਨ ਵੱਧਦਾ ਜਾ ਰਿਹਾ ਹੈਗਾ, ਜਿਵੇਂ ਅੱਜ ਸਤਾਰਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਦੀ ਆਪਾਂ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਤਾਪਮਾਨ ਆ, ਕੱਲ੍ਹ ਦੇ ਦਿਨ ਨਾਲੋਂ ਅੱਜ ਦੋ ਡਿਗਰੀ ਤਾਪਮਾਨ ਜ਼ਿਆਦਾ ਚੱਲ ਰਿਹਾ ਹੈਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਖਬਰਾਂ ਮਿਲ ਰਹੀਆਂ ਨੇ ਕਿ ਤਾਪਮਾਨ ਆ ਜਿਹੜਾ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਧਣ ਵਾਲਾ ਹੈਗਾ। ਇਸ ਦੇ ਨਾਲ ਹੀ ਜਿਵੇਂ ਹੁਣ ਕਣਕਾਂ ਨੇ ਬੱਲੀਆਂ ਕੱਢੀਆਂ ਹੋਈਆਂ ਨੇ ਬਾਹਰ, ਦਾਣੇ ਭਰਨ ਦੀ ਸਟੇਜ ਦੇ ਵਿੱਚ ਨੇਗੀਆਂ ਕਣਕਾਂ। ਹੁਣ ਆਪਾਂ ਨੂੰ ਪਾਣੀ ਦੀ ਵੀ ਪੂਰੀ ਗੌਰ ਰੱਖਣੀ ਰੱਖਣੀ ਪੈਣੀ ਹੈ। ਇਹਦੇ ਨਾਲ ਪਾਣੀ ਆਪਾਂ ਨੂੰ ਸਮੇਂ ਸਿਰ ਲਾਉਣਾ ਚਾਹੀਦਾ ਗਾ ਅਤੇ ਨਾਲ ਹੀ ਆਪਾਂ ਇਹਦੇ ਜੇ ਕੋਈ ਬਿਮਾਰੀ ਲੱਗਦੀ ਹੈ ਕਣਕ ਨੂੰ, ਉਹਦੇ ਲਈ ਵੀ ਆਪਾਂ ਨੂੰ ਗੌਰ ਰੱਖਣੀ ਚਾਹੀਦੀ ਹੈ, ਕੋਈ ਤੇਲਾ ਵਗੈਰਾ ਜਾਂ ਹੋਰ। ਜਿਵੇਂ ਹੁਣ ਕਿਸਾਨ ਭਰਾਵਾਂ ਦੇ ਕਮੈਂਟ ਆਉਂਦੇ ਸੀ ਪਿਛਲੇ ਦਿਨਾਂ ਦੇ ਵਿੱਚ ਵੀ ਹੁਣ ਗਰਮੈਸ਼ ਦੇ ਕਾਰਨ ਆਪਣੇ ਖੇਤਾਂ ਦੇ ਵਿੱਚ ਜਿਵੇਂ ਪੀਲੀ ਕੁੰਗੀ ਦੀ ਸਮੱਸਿਆ ਹੈਗੀ, ਉਹ ਕਿਤੇ ਕਿਤੇ ਆਪਾਂ ਨੂੰ ਦੇਖਣ ਨੂੰ ਲੱਗ ਰਹੀ ਹੈਗੀ ਅਤੇ ਇਹਦੇ ਨਾਲ ਹੀ ਜਿਵੇਂ ਗਰਮੈਸ਼ ਵੱਧਦੀ ਆ ਹੁਣ ਤਾਂ ਤੇਲੇ ਦੀ ਵੀ ਸਮੱਸਿਆ ਆ ਸਕਦੀ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਧਦੇ ਤਾਪਮਾਨ ਨੂੰ ਦੇਖਦੇ ਹੋਏ। ਜਿਹੜੇ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੀ ਕਣਕ ਨੂੰ ਪਾਣੀ ਨਹੀਂ ਲਾਇਆ ਜਾਂ ਕੋਈ ਸਪਰੇਅ ਛਿੜਕਣ ਬਾਰੇ ਸੋਚ ਰਹੇ ਨੇ, ਪਰ ਜਿਵੇਂ ਹੁਣ ਆਉਣ ਵਾਲੇ ਦੋ ਚਾਰ ਦਿਨਾਂ ਤੱਕ, ਵੀਹ ਤਰੀਕ ਤੱਕ, ਉੱਨੀ ਵੀਹ ਤਰੀਕ ਤੱਕ ਮੌਸਮ ਆ ਜਿਹੜਾ ਉਹ ਖਰਾਬ ਰਹਿਣ ਦੇ ਚਾਂਸ ਲੱਗ ਰਹੇ ਨੇਗੇ। ਬਾਕੀ ਕਈ ਇਲਾਕਿਆਂ ਦੇ ਵਿੱਚ ਤੇਜ਼ ਹਵਾ ਵੀ ਚੱਲ ਸਕਦੀ ਆ ਅਤੇ ਝੱਖੜ ਵੀ ਆ ਸਕਦਾ ਗਾ ਜਾਂ ਵਰਖਾ ਕਿਤੇ ਕਿਤੇ ਥੋੜ੍ਹੀ ਥੋੜ੍ਹੀ ਵੀ ਹੋ ਸਕਦੀ ਹੈਗੀ। ਇਹ ਨਹੀਂ ਹੈਗਾ ਵੀ ਕਿ ਸਾਰੇ ਆਪਣੇ ਪੰਜਾਬ ਦੇ ਵਿੱਚ ਹੀ ਜਾਂ ਕੁਝ ਏਰੀਏ ਵਿੱਚ ਪੂਰੇ ਜ਼ਿਆਦਾ ਵਰਖਾ ਹੋਵੇਗੀ। ਇਸ ਲਈ ਆਪਾਂ ਨੂੰ ਵੀਹ ਤਰੀਕ ਤੱਕ ਜਿਹੜੀ ਪੂਰੀ ਅਪਡੇਟ ਆ ਗਈ ਉਹ ਮਿਲ ਜਾਣੀ ਹੈਗੀ ਵੀ ਕਿੱਥੇ ਕਿੰਨਾ ਮੀਂਹ ਪੈਣਾ ਗਾ ਜਾਂ ਕਿੰਨੀ ਹਵਾ ਤੇਜ਼ ਚੱਲਣੀ ਹੈਗੀ, ਵੀਹ ਤਰੀਕ ਤੱਕ ਪੂਰਾ ਪਤਾ ਲੱਗ ਜਾਣਾ ਗਾ। ਬਾਕੀ ਜੇ ਕੋਈ ਆਪਣੀ ਕਣਕ ਨੂੰ ਪਾਣੀ ਲਾਉਣ ਬਾਰੇ ਸੋਚ ਰਹੇ ਨੇ ਕਿਸਾਨ ਵੀਰ, ਤਾਂ ਉਹ ਦੋ ਚਾਰ ਦਿਨ ਰੁਕ ਸਕਦੇ ਨੇ ਪਾਣੀ ਲਾਉਣ, ਜਿਵੇਂ ਉੱਨੀ ਵੀਹ ਤਰੀਕ ਤੱਕ ਰੁਕ ਜਾਣਾ ਚਾਹੀਦਾ ਗਾ। ਇਹਦੇ ਨਾਲ ਹੀ ਜਿਵੇਂ ਕੋਈ ਆਪਾਂ ਕਹਿ ਦਿੰਦੇ ਹਾਂ ਸਪਰੇਅ ਕਰਨੀ ਹੈਗੀ, ਆਪਾਂ ਕੋਈ ਦਿਹਾੜੀਏ ਪੁੱਸੇ ਵੇ ਨੇ ਜਾਂ ਆਪਾਂ ਨੂੰ ਕੋਈ ਕਿਰਾਏ 'ਤੇ ਆਪਾਂ ਪੰਪ ਲੈਤਾ ਵਾ ਸਪਰੇਅ ਛਿੜਕਣ ਨੂੰ, ਆਪਾਂ ਨੂੰ ਜ਼ਰੂਰੀ ਕਰਨੀ ਪੈਣੀ ਹੈ ਸਪਰੇਅ ਆਪਾਂ, ਤਾਂ ਇਸ ਲਈ ਦੋ ਚਾਰ ਦਿਨ ਆਪਾਂ ਰੁਕ ਸਕਦੇ ਹੈਗੇ। ਬਾਕੀ ਹੁਣ ਜਿਵੇਂ ਗਰ ਦਿਨ ਦੀ ਗਰਮੈਸ਼ ਵੱਧਦੀ ਜਾ ਰਹੀ ਹੈ ਦਿਨੋਂ ਦਿਨ, ਕੱਲ੍ਹ ਨਾਲੋਂ ਅੱਜ ਟੈਂਪਰੇਚਰ ਜ਼ਿਆਦਾ ਆ, ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਟੈਂਪਰੇਚਰ ਹੋਰ ਵੀ ਵੱਧ ਸਕਦਾ। ਇਹ ਗਰਮੈਸ਼ ਹੋਣ ਦੇ ਕਾਰਨ ਜਿਹੜਾ ਇਹ ਮੌਸਮ ਦੇ ਵਿੱਚ ਤਬਦੀਲੀ ਆ ਸਕਦੀ ਹੈ, ਜਿਵੇਂ ਮੌਸਮ ਖਰਾਬ ਹੋ ਸਕਦਾ। ਆਪਾਂ ਦੱਸਿਆ ਹੀ ਹੈ ਤੁਹਾਨੂੰ ਵੀਹ ਤਰੀਕ ਤੱਕ ਜਾਂ ਆਪਾਂ ਨੂੰ ਉੱਨੀ ਤੋਂ ਵੀਹ, ਦੋ ਦਿਨ ਇਹ ਸਿਰਫ ਆਪਾਂ ਨੂੰ ਰੁਕ ਜਾਣਾ ਚਾਹੀਦਾ ਪਾਣੀ ਲਾਉਣਾ ਜਾਂ ਆਪਾਂ ਕੋਈ ਸਪਰੇਅ ਕਰਨੀ ਹੈਗੀ, ਕਿਉਂਕਿ ਇਹ ਦਿਨ ਜਿਹੜੇ ਪੂਰੇ ਫੁੱਲ ਚਾਂਸ ਹੋ ਸਕਦੇ ਨੇ ਇਹ ਦਿਨਾਂ ਦੇ ਵਿੱਚ ਮੀਂਹ ਜਾਂ ਝੱਖੜ ਆਉਣ ਦੇ। ਆਪਾਂ ਨੂੰ ਇਸ ਲਈ ਦੋ ਦਿਨਾਂ ਵੇਟ ਕਰਨੀ ਚਾਹੀਦੀ ਹੈ ਪਾਣੀ ਲਾਉਣ ਦੀ ਵੀ, ਨਹੀਂ ਫਿਰ ਆਪਣਾ ਕੀ ਆ, ਜੇ ਉੱਧਰੋਂ ਮੀਂਹ ਪੈ ਗਏ ਆ, ਉੱਧਰੋਂ ਆਪਾਂ ਪਾਣੀ ਲਾਤਾ ਕਣਕ ਨੂੰ, ਆਪਣੀ ਕਣਕ ਦਾ ਵੀ ਨੁਕਸਾਨ ਹੋ ਸਕਦਾ ਉਹਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ ਵੀਡੀਓ ਦੇਖਣ ਲਈ।